ਜੋ ਸਮਝ ਦੇ ਚ ਹੈ ਉਹ ਹੈ, ਜੋ ਸਮਝ ਦੇ ਚ ਨਹੀਂ ਹੈ ਉਹ ਨਹੀਂ ਹੈ। ਪਰਿਵਾਰ ਦੀ ਸਮਝ ਹੈ, ਪਰਿਵਾਰ ਹੈ। ਧਨ ਦੀ ਸਮਝ ਹੈ, ਧਨ ਹੈ। ਪਦਾਰਥਾਂ ਦੀ ਸਮਝ ਹੈ, ਪਦਾਰਥ ਹੈ। ਭਾਵੇਂ ਪਰਮਾਤਮਾ ਹੈ, ਸਮਝ ਨਹੀਂ ਹੈ ਤਾਂ ਨਹੀਂ, ਨਹੀਂ, ਨਹੀਂ। ਉਮੀਦ ਇਹ ਗੱਲ ਪਕੜ ਦੇ ਚਾਹੀਦੀ। ਜੋ ਸਮਝ ਦੇ ਚ ਨਹੀਂ ਹੈ, ਨਹੀਂ ਹੈ। ਦੇਖੋ, ਪਰਿਵਾਰ ਤੇ ਪਸ਼ੂਆਂ ਦੇ ਵੀ ਆਉਂਦੇ ਨੇ, ਨਾਨਕੇ ਦਾਦਕੇ ਸਹੁਰੇ ਉਹਨਾਂ ਦੇ ਵੀ ਆਉਂਦੇ ਨੇ, ਨਾਨੀ ਸੱਸ ਦਾਦੀ ਉਹਨਾਂ ਦੀ ਵੀ ਆਉਂਦੀ ਹੈ, ਭੈਣ ਭਰਾ ਉਹਨਾਂ ਦੇ ਵੀ ਆਉਂਦੇ ਨੇ, ਮਾਂ ਬਾਪ ਚਾਚੇ ਤਾਏ ਮਾਮੇ ਮਾਸੀਆਂ ਉਹਨਾਂ ਦੀਆਂ ਵੀ ਆਉਂਦੀਆਂ ਨੇ। ਸਮਝ ਕੋਈ ਨਹੀਂ। ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਵਦਾ ਹੈ। ਕਿਉਂ? ਸਮਝ ਨਹੀਂ ਹੈ। ਉਹਦਾ ਵਿਵਹਾਰ ਦੱਸਦਾ ਹੈ ਇਹਨੂੰ ਪਰਿਵਾਰ ਦੀ ਸਮਝ ਨਹੀਂ ਹੈ। ਨਹੀਂ, ਪਰਿਵਾਰ ਦੇ ਹੁੰਦਿਆਂ ਹੋਇਆਂ ਪਸ਼ੂ ਪਰਿਵਾਰ ਤੋਂ ਬਿਨਾਂ ਜੀਂਦਾ ਹੈ। ਨਿਰੰਕਾਰ ਦੇ ਹੁੰਦਿਆਂ ਹੋਇਆਂ ਮਨੁੱਖ ਨਿਰੰਕਾਰ ਤੋਂ ਬਿਨਾਂ ਜੀਂਦਾ। ਕਿਉਂ? ਸਮਝ ਨਹੀਂ। ਮਨੁੱਖ ਦਾ ਵਿਵਹਾਰ ਦੱਸਦਾ ਪਿਆ ਨਿਰੰਕਾਰ ਦੀ ਸਮਝ ਨਹੀਂ। ਮਨੁੱਖ ਦੀ ਜੀਵਨ ਸ਼ੈਲੀ ਦੱਸਦੀ ਪਈ ਏ ਇਹਦੀਆਂ ਯਾਦਾਂ ਨਿਰੰਕਾਰ ਤੱਕ ਨਹੀਂ ਪਹੁੰਚੀਆਂ। ਹੁਣ ਮੈਂ ਫਿਰ ਦੁਹਰਾਵਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੀ ਯਾਦਾਂ ਦੇ ਚ ਨਹੀਂ, ਨਹੀਂ ਹੈ। ਤੋ ਇੱਕ ਦੂਸਰਾ ਪ੍ਰਸ਼ਨ ਖੜਾ ਹੋ ਜਾਂਦਾ ਹੈ, ਕਿਆ ਉਹ ਸਮਝ ਦੇ ਚ ਆ ਸਕਦਾ ਹੈ? ਆ ਜਾਂਦਾ ਹੈ? ਸਮਝ ਉਸ ਤੱਕ ਪਹੁੰਚ ਸਕਦੀ ਹੈ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਐਸਾ ਕਹਿੰਦੇ ਨੇ, ਸੋਈ ਅਜਾਨ, ਉਹਨੂੰ ਅਣਜਾਣ ਸਮਝ ਲਓ, ਮੂੜ ਸਮਝ ਲਓ। ਸੋਈ ਅਜਾਨ ਕਹੇ ਮੈਂ ਜਾਣਿਆ, ਮੈਂ ਤੇ ਜਾਣ ਲਿਆ। ਮਹਾਰਾਜ ਕਹਿੰਦੇ ਨੇ ਅਣਜਾਣ ਸਮਝ ਲਓ, ਅਣਜਾਣ ਸਮਝ ਲਓ, ਕੋਈ ਨਹੀਂ ਜਾਣ ਸਕਦਾ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਤੂੰ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ, ਤੂੰ ਕੀ ਹੈ, ਕੋਈ ਨਹੀਂ ਜਾਣਦਾ, ਕੋਈ ਨਹੀਂ। ਜਿਹੜਾ ਆਖੇ ਮੈਂ ਜਾਣਦਾ, ਮਹਾਰਾਜ ਕਹਿੰਦੇ ਨੇ ਇਸੇ ਨੂੰ ਹੀ ਮੂਰਖ ਸਮਝ ਲਓ, ਅਣਜਾਣ ਸਮਝ ਲਓ। ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨ ਹਾਰ ਨਾ ਛਾਨਾ ਰੇ। ਤੁਸੀਂ ਆਖੋਗੇ ਮੈਂ ਕਹਿ ਰਿਹਾ, ਜੋ ਸਮਝ ਦੇ ਚ ਨਹੀਂ ਹੈ ਉਹ ਨਹੀਂ ਹੈ, ਨਹੀਂ ਹੈ।
ਤੇ ਜਦ ਸਮਝ ਦੇ ਚ ਉਹ ਆ ਹੀ ਨਹੀਂ ਸਕਦਾ ਤੇ ਸਮਝ ਉਸ ਤੱਕ ਪਹੁੰਚ ਹੀ ਨਹੀਂ ਸਕਦੀ, ਫਿਰ ਤੇ ਮਸਲਾ ਸਵਾਲ ਸਵਾਲ ਹੀ ਰਹਿ ਗਿਆ, ਜਵਾਬ ਤੇ ਹੈ ਕੋਈ ਨਹੀਂ। ਫਿਰ ਤੇ ਸਮੱਸਿਆ ਜੀਵਨ ਭਰ ਸਮੱਸਿਆ ਹੀ ਰਹੇਗੀ। ਨਹੀਂ, ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਤੂੰ ਮੇਰੀ ਸਮਝ ਤੋਂ ਵੱਡਾ ਹੈ, ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਮੈਨੂੰ ਸਮਝ ਆ ਗਈ ਹੈ ਤੂੰ ਸਾਗਰ ਹੈ, ਮੇਰੀ ਅਕਲ ਇੱਕ ਛੋਟਾ ਜਿਹਾ ਪਿਆਲਾ ਹੈ, ਇਹ ਸਾਗਰ ਪਿਆਲੇ ਦੇ ਚ ਨਹੀਂ ਆਵੇਗਾ, ਨਹੀਂ। ਮਨੁੱਖ ਦੀ ਜੀਵਨ ਭਰ ਦੀ ਜਾਣਕਾਰੀ, ਗਿਆਨ ਸਾਗਰ ਦੇ ਚੋਂ ਮਿਲੇ ਇੱਕ ਚਮਚ ਪਾਣੀ ਤੋਂ ਜ਼ਿਆਦਾ ਨਹੀਂ ਹੈ। ਇਹ ਵੀ ਮੈਂ ਇਸ ਤੋਂ ਜ਼ਿਆਦਾ ਨਹੀਂ। ਜਾਣ ਜਾਣ ਕੇ ਮਨੁੱਖ ਇਹ ਜਾਣਦਾ ਹੈ ਕਿ ਹੇ ਪ੍ਰਭੂ, ਮੈਂ ਕੁਝ ਵੀ ਨਹੀਂ ਜਾਣਦਾ, ਕੁਝ ਵੀ ਨਹੀਂ ਜਾਣਦਾ। ਸ਼ਾਇਦ ਉਸਤਾਦ ਜ਼ੌਕ ਦਾ ਨਾਂ ਆਪਨੇ ਸਰਵਣ ਕੀਤਾ ਹੋਵੇ। ਜਿਵੇਂ ਅਕਬਰ ਦੇ ਦਰਬਾਰ ਦੇ ਵਿੱਚ ਨੌ ਰਤਨ ਸਨ, ਬਹਾਦਰ ਸ਼ਾਹ ਜ਼ਫਰ ਦੇ ਦਰਬਾਰ ਦੇ ਵਿੱਚ ਬੜੇ ਬੜੇ ਕੀਮਤੀ ਸ਼ਾਇਰ ਸਨ। ਅਮੀਰ ਮੀਨਾਈ, ਮਿਰਜ਼ਾ ਗਾਲਿਬ, ਉਸਤਾਦ ਜ਼ੌਕ ਜੈਸੇ ਮਹਾਨ ਪੰਡਿਤ ਵਿਦਵਾਨ ਉਹਦੇ ਦਰਬਾਰੀ ਸ਼ਾਇਰ ਸਨ ਔਰ ਫਕੀਰਾਨਾ ਤਬੀਅਤ ਦੇ ਮਾਲਕ ਸਨ। ਜ਼ੌਕ ਕਹਿੰਦਾ ਹੈ, ਹਮ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ। ਕਹਿੰਦਾ ਮੈਂ ਪੜ੍ਹਨ ਵਾਸਤੇ ਗਿਆ ਤੇ ਸੋਚਦਾ ਸੀ ਪੜ੍ਹ ਪੜ੍ਹ ਕੇ ਮੈਂ ਕੁਝ ਸਮਝ ਜਾਵਾਂ, ਸਮਝ ਜਾਵਾਂ। ਹਮ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ। ਜਾਣ ਜਾਣ ਕੇ ਹੇ ਖੁਦਾ ਮੈਂ ਇਹ ਜਾਣਿਆ ਕਿ ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ, ਮੈਂ ਕੁਛ ਨਹੀਂ ਜਾਣਦਾ।